ਭਾਈ, ਤੁਹਾਡੇ ਘਰਾਂ ਦੇ ਅਗਾੜੀ ਜਿਹੜਾ ਆ ਬਹੁਤ ਜ਼ਿਆਦਾ ਪਾਣੀ ਖਲੋਤਾ ਹੋਇਆ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਬੜੀਆਂ ਸਰਕਾਰਾਂ ਆਈਆਂ, ਪਰ ਇਹ ਕਿਸੇ ਨੇ ਵੀ ਸਾਡੇ ਪਿੰਡ ਦਾ ਨਿਕਾਸ ਨਹੀਂ ਕੀਤਾ ਹੈਗਾ ਵੀ ਸਾਡਾ ਪਾਣੀ ਜਿਹੜੇ ਘਰਾਂ ਦਾ ਹੈ, ਇੱਥੇ ਹੀ ਰਹਿੰਦਾ ਹੈ ਕਿ ਮਤਲਬ ਕੋਈ ਇੱਥੇ ਨਿਕਾਸ ਨਹੀਂ ਹੈ, ਕੋਈ ਛੱਪਰ ਨਹੀਂ ਹੈ। ਹਾਂ, ਜਿਹੜੀ ਵੀ ਸਰਕਾਰ ਆਂਦੀ ਹੈ, ਕੋਈ ਐਮਐਲਏ ਆਂਦਾ ਹੈ, ਸਾਰੇ ਇਹੀ ਕਹਿੰਦੇ ਆ ਕਿ ਅਸੀਂ ਨਿਕਾਸ ਕਰਾਂਗੇ। ਫਿਰ ਮੁੜ ਤੋਂ ਵੋਟਾਂ ਲੈ ਕੇ ਮੁੜ ਤੋਂ ਇਸ ਪਿੰਡ ਦੀ ਤੇ ਪਰਤਦੇ ਨਹੀਂ, ਦੇਖਦੇ ਨਹੀਂ ਹੈ। ਜੇ ਅਸੀਂ ਕਿਸੇ ਵੀ ਵੱਲ ਜਾਈਏ ਜਾਂ ਸਰਪੰਚ ਵੱਲ ਜਾਈਏ, ਉਹ ਕਹਿ ਦਿੰਦੇ ਆ ਸਾਨੂੰ ਕਿ ਅਸੀਂ ਨਿਕਾਸ ਕਰਾਂਗੇ, ਅਸੀਂ ਗੱਲ ਕਰਾਂਗੇ, ਸਾਡੀ ਬਾਜਵਾ ਸਾਹਿਬ ਨਾਲ ਗੱਲ ਹੋਈ ਆ, ਸਾਡੀ ਸੇਖਵਾਂ ਸਾਹਿਬ ਨਾਲ ਗੱਲ ਹੋਈ ਆ, ਪਰ ਉਹ ਸਾਨੂੰ ਕੋਈ ਵੀ ਜਵਾਬ ਨਹੀਂ ਦਿੰਦੇ। ਅਸੀਂ ਬੜੇ ਦਿਨਾਂ ਤੱਕ ਅਸੀਂ ਜਾਂਦੇ ਰਹੇ, ਉਹਨਾਂ ਦੇ ਕੋਲ ਵੀ ਜਾਂਦੇ ਰਹੇ ਆ, ਸੇਖਵਾਂ ਸਾਹਿਬ ਦੇ ਘਰ ਵੀ ਜਾਂਦੇ ਰਹੇ ਆ ਕਿ ਸਾਡਾ ਸਰ ਕੋਈ ਹੱਲ ਕਰੋ। ਉਹ ਕਹਿ ਦਿੰਦੇ ਰਹੇ ਸਾਨੂੰ ਕਿ ਕੋਈ ਗੱਲ ਨਹੀਂ, ਤੁਹਾਡੇ ਪਿੰਡ ਦਾ ਅਸੀਂ ਹੱਲ ਕਰਾਂਗੇ, ਪਰ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਇਸ ਗੱਲ ਦਾ।
ਕਿੰਨਾ ਕੁ ਚਿਰ ਹੋ ਗਿਆ ਪਾਣੀ ਖੜਦੇ ਨੂੰ?
ਇੱਥੇ ਸਰ 16 ਸਾਲ ਹੋ ਚੱਲੇ ਆ ਪਾਣੀ।
16 ਸਾਲ ਤੋਂ ਲਗਾਤਾਰ ਇੱਦਾਂ?
ਹਾਂਜੀ, ਲਗਾਤਾਰ ਇਸ ਤਰ੍ਹਾਂ ਹੈ।
ਤੇ ਇੱਥੋਂ ਛੱਪੜ ਕਿੰਨੀ ਦੂਰੀ ਤੇ ਆ? ਤੇ
ਪਿੰਡ ਦੇ ਵਿੱਚ ਉਹ ਇੱਥੇ ਕੋਈ ਛੱਪੜ ਨਹੀਂ ਹੈ, ਥੋੜਾ ਜਿਹਾ ਛੱਪੜ ਸੀ, ਉਹ ਵੀ ਪੂਰ ਚੁੱਕਿਆ ਹੈ, ਕੋਈ ਛੱਪੜ ਨਹੀਂ ਹੈ।
ਕੋਈ ਛੱਪੜ ਨਹੀਂ ਗਾ?
ਨਹੀਂ।
ਮੈਂ ਤੇ ਤੁਹਾਡੇ ਨਿਊਜ਼ ਚੈਨਲ ਰਾਹੀਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ, ਸਰਕਾਰਾਂ ਨੂੰ, ਕਿਉਂਕਿ ਸਰਕਾਰਾਂ ਕਹਿੰਦੀਆਂ ਆਪਾਂ ਬੜਾ ਵਿਕਾਸ ਕਰਦੇ ਆ। ਆਹ ਤੁਸੀਂ ਦੇਖ ਹੀ ਰਹੇ ਹੋ, ਸਭ ਕੁਝ ਤੁਹਾਡੇ ਸਾਹਮਣੇ ਆ। ਸਾਡੇ ਪਿੰਡ ਵਾਸਤੇ ਤੇ ਸਰਕਾਰਾਂ ਮਰ ਗਈਆਂ ਵਾ। ਕੋਈ ਸਰਪੰਚ ਨਹੀਂ ਆ, ਕੋਈ ਐਮਐਲਏ ਨਹੀਂ ਆ, ਕੋਈ ਸੀਐਮ ਨਹੀਂ ਆ। ਇੱਥੇ ਸਦੀਆਂ ਹੋ ਗਿਆ ਆ, ਉਮਰ ਲੰਘ ਗਈ ਆ। ਉਦੋਂ ਆਪਾਂ ਬੱਚੇ ਸੀ, ਹੁਣ ਗਾੜੀ ਸਾਡੇ ਬੱਚੇ ਹੋ ਗਏ ਆ। ਇੱਦਾਂ ਦਾ ਇੱਦਾਂ ਹੀ ਆ। ਆਪਾਂ ਤੇ ਕਦੀ ਇੱਥੇ ਹੱਲ ਵੇਖਿਆ ਨਹੀਂ। ਜਿਹੜਾ ਇੱਥੇ ਆਉਂਦਾ ਵਾ, ਇੱਥੇ ਸਪੀਚ ਦੇ ਕੇ ਚੱਲ ਜਾਂਦਾ ਵਾ। ਆ ਪਿੱਛੇ ਜਿਹੇ ਸੇਖਵਾਂ ਸਾਹਿਬ ਆਏ ਸੀ, ਉਹ ਵੀ ਇੱਥੇ ਵੇਖ ਕੇ ਚੱਲ ਗਏ, ਮੁੜ ਕੇ ਵੜਦੇ ਨਹੀਂ ਇੱਥੇ। ਵੋਟਾਂ ਲੈਣ ਮਾਰੀ ਤੇ ਬੜੀ ਛੇਤੀ ਆਉਂਦੇ ਆ। ਐਰਕਾ ਕੋਈ ਵੜੇ ਇੱਥੋਂ, ਫਿਰ ਕੁੱਟ ਖਾ ਕੇ ਜਾਊਗਾ, ਪਾਥੀਆਂ ਖਾ ਕੇ ਜਾਣਗੇ। ਕੋਈ ਸੋਚ ਸਮਝ ਕੇ ਵੜੇ ਸਾਡੇ ਪਿੰਡ।
ਜੋ ਸਾਡੇ ਪਿੰਡ ਦਾ ਹੱਲ ਹੋਣਾ ਚਾਹੀਦਾ ਵਾ ਇੱਥੇ। ਇੱਥੇ ਬਹੁਤ ਗੰਦਗੀ ਹੋ ਗਈ, ਬਹੁਤ ਮਾੜਾ ਕੰਮ ਹੋ ਗਿਆ ਵਾ। ਆਹ ਕੋਈ ਕੰਮ ਥੋੜਾ ਵਾ? ਸਾਰੇ ਪਿੰਡਾਂ 'ਚ ਬੜੀ ਸ਼ਾਂਤੀ ਆ, ਸਾਰੇ ਪਿੰਡਾਂ 'ਚ ਸੜਕਾਂ ਬਣੀਆਂ ਨੇ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਤੇ ਤੁਸੀਂ ਮਿਹਰਬਾਨੀ ਕਰਕੇ ਤੇ ਵੇਖ ਲਓ ਪਿੰਡ ਦਾ ਆਣ ਕੇ, ਇੱਥੇ ਹਾਲ ਵੇਖੋ ਕੀ ਹਾਲ ਹੋਣ ਡਿਆ ਵਾ। ਜੇ ਕੋਈ ਬੱਚਾ ਡੁੱਬ ਗਿਆ ਤੇ ਤੁਹਾਡੇ ਜੁੰਮੇ ਲਾਉਣੇ ਜੋ।
ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਅੱਗੇ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ ਪੰਜਾਬ ਸਰਕਾਰ ਦੇ ਅੱਗੇ ਕਿ ਸਾਡੇ ਪਿੰਡ ਦਾ ਨਿਕਾਸ ਹੱਲ ਕੀਤਾ ਜਾਏ ਕੋਈ ਨਾ ਕੋਈ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਇਸ ਕਰਕੇ ਸਰਕਾਰਾਂ ਦੇ ਅੱਗੇ ਬੇਨਤੀ ਆ, ਕੋਈ ਮੈਂਬਰ ਪੰਚਾਇਤ ਕੋਈ ਵੀ ਇੱਧਰ ਵੇਖਣ ਨਹੀਂ ਡਿਆ, ਕਿਉਂਕਿ ਸਾਰੇ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਨੇ। ਅਸੀਂ ਇਸ ਕਰਕੇ ਸਰਕਾਰ ਦੇ ਅੱਗੇ ਬੇਨਤੀ ਕਰਨੇ ਆ ਕਿ ਸਾਡੇ ਪਿੰਡ ਦਾ ਨਿਕਾਸ, ਸਾਡੇ ਪਿੰਡ ਦਾ ਹੱਲ ਕੀਤਾ ਜਾਏ।
ਇਹ ਜਦੋਂ ਬਰਸਾਤਾਂ ਦਾ ਪਾਣੀ ਆਉਂਦਾ, ਉਦੋਂ ਇਦਾਂ ਹੁੰਦਾ ਕਿ ਜਾਂ ਅੱਗੋਂ ਪਿੱਛੋਂ ਵੀ?
ਨਹੀਂ ਸਰ, ਇਹ ਅੱਗੋਂ ਪਿੱਛੇ ਵੀ ਇਸੇ ਤਰ੍ਹਾਂ ਹੀ ਰਹਿੰਦਾ ਵਾ। ਇਹ ਪਾਣੀ ਬਰਸਾਤਾਂ ਤੋਂ ਬਾਅਦ ਚ ਵੀ ਇਦਾਂ ਹੀ ਖਲੋਤਾ ਰਹਿੰਦਾ ਵਾ। ਸਾਡੇ ਘਰਾਂ ਦਾ ਪਾਣੀ, ਸਾਡੇ ਗਟਰਾਂ ਦਾ ਪਾਣੀ ਸਾਰਾ ਇੱਥੇ ਗਲੀ ਤੇ ਆ ਜਾਂਦਾ ਵਾ। ਇਸ ਕਰਕੇ ਬੜੇ ਪਰੇਸ਼ਾਨੀਆਂ, ਤੁਹਾਨੂੰ ਪਤਾ ਵੀ ਗੰਦੇ ਪਾਣੀ ਨਾਲ ਕਈ ਬਿਮਾਰੀਆਂ ਫੈਲਦੀਆਂ ਨੇ। ਇਸ ਕਰਕੇ ਪੰਜਾਬ ਸਰਕਾਰ ਦੇ ਅੱਗੇ ਮੇਰੀ ਬੇਨਤੀ ਆ, ਹੱਥ ਜੋੜ ਕੇ ਮੈਂ ਅਪੀਲ ਕਰਨਾ, ਬੇਨਤੀ ਕਰਨਾ ਕਿ ਸਾਡੀ ਆਵਾਜ਼ ਨੂੰ ਸੁਣੋ, ਸਾਡੇ ਉੱਤੇ ਤਰਸ
ਇਹ ਜੀ ਪਿੰਡ ਵਾਸੀਆਂ ਦਾ ਬਹੁਤ ਵੱਡਾ ਮਸਲਾ ਵਾ। ਅਸੀਂ ਜਿਵੇਂ 7-8 ਮਹੀਨੇ ਹੋ ਗਏ ਆ ਸਰਪੰਚ ਬਣਿਆਂ ਨੂੰ ਮੈਨੂੰ, ਮੈਂ ਜੰਗੀ ਪੱਧਰ ਤੇ ਮਤਲਬ ਇਹਦਾ ਸੋਧ ਕਰ ਰਿਹਾ ਵਾਂ ਵੀ ਕਿਸੇ ਨਾ ਕਿਸੇ ਬੰਨੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਲੇਕਿਨ ਜਿਹੜਾ ਪਹਿਲਾ ਸਰਪੰਚ ਸੀਗਾ, ਉਹਨੇ ਕੁਝ ਜਗ੍ਹਾ ਹੈਗੀ ਆ ਆਪਣੇ ਇੱਕ ਕਨਾਲ ਕੁਝ ਮਰਲੇ ਜਗ੍ਹਾ ਵਾ ਜਿਹੜੀ, ਉਹ ਮਿੱਟੀ ਸੁੱਟ ਕੇ ਤੇ ਪੂਰ ਦਿੱਤੀ ਗਈ ਆ। ਬਹੁਤੀ ਪ੍ਰੋਬਲਮ ਉਹਦੀ ਵਜ੍ਹਾ ਕਰਕੇ ਆਈ ਆ। ਅਸੀਂ ਪਿੰਡ ਵਾਸੀਆਂ ਨੂੰ ਵੀ ਮੈਂ ਕਾਫੀ ਵਾਰੀ ਕਿਹਾ ਵੀ ਚਲੋ ਸੇਖਵਾਂ ਸਾਹਿਬ ਕੋਲ ਚੱਲੀਏ। ਮੈਂ ਹੁਣ ਸਪੈਸ਼ਲ ਤੌਰ ਦੇ ਉੱਤੇ ਕੱਲ ਸੇਖਵਾਂ ਸਾਹਿਬ ਦੇ ਬੰਦੇ, ਉਹਨੇ ਸੇਖਵਾਂ ਸਾਹਿਬ ਨੇ ਡਿਊਟੀ ਲਾਈ ਆ, ਮੌਕਾ ਵੇਖਣ ਤੇ ਰੱਖੇ ਆ। ਉਹ ਮੌਕਾ ਵੇਖ ਕੇ ਕੁਝ ਨਾ ਕੁਝ ਇਹਦਾ ਹੱਲ ਜ਼ਰੂਰ ਕਰਨਗੇ ਪਾਣੀ ਦਾ।
ਸਰ, ਜਿਵੇਂ ਕਿ